ਜਦੋਂ ਗੜ੍ਹੀ ਨੂੰ ਛੱਡ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੁਰਨ ਲੱਗੇ ਆ ਨਾ, ਜੰਗ ਦੇ ਮੈਦਾਨ ਦੇ ਵਿੱਚ ਦੀ ਨਿਕਲਣ ਲੱਗੇ, ਤੇ ਜੰਗ ਦੇ ਮੈਦਾਨ ਵਿੱਚ ਨਾ ਲਾਸ਼ ਪਈ ਹੈ ਬਾਬਾ ਜੁਝਾਰ ਸਿੰਘ ਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਬਾਬਾ ਜੁਝਾਰ ਸਿੰਘ ਦੀ ਲਾਸ਼ ਪਈ ਹੈ, ਤੇ ਲਾਸ਼ ਕੋਲ ਦੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਏਦਾਂ ਲੰਘ ਚੱਲੇ ਜਿਵੇਂ ਜਾਣਦੇ ਹੀ ਨਹੀਂ ਹੁੰਦੇ। ਨੋਟ ਕਰਿਓ ਭੈਣੋ, ਦੁਨੀਆ 'ਚ ਕਿਸੇ ਮਾਂ ਦਾ ਪੁੱਤ ਚੜ੍ਹਾਈ ਕਰ ਜੇ ਨਾ, ਕਿਸੇ ਪਿਓ ਦਾ ਪੁੱਤ ਚੜ੍ਹਾਈ ਕਰ ਜੇ, ਤੇ ਪਿਓ ਤੋਂ ਝੱਲਿਆ ਨਹੀਂ ਜਾਂਦਾ। ਪਿਓ ਵਾਰ-ਵਾਰ ਧਾਹਾਂ ਮਾਰਦਾ, ਉਹਦੀ ਲਾਸ਼ ਤੇ, ਆਪਣੇ ਪੁੱਤ ਦੀ ਲਾਸ਼ ਤੇ ਡਿੱਗਦਾ। ਗੁਰੂ ਗੋਬਿੰਦ ਸਿੰਘ ਏਦਾਂ ਲੰਘ ਚੱਲੇ ਜਿਵੇਂ ਜਾਣਦੇ ਹੀ ਨਹੀਂ ਹੁੰਦੇ। ਇੱਥੇ ਕਵੀ ਨੇ ਨਾ ਕੁਝ ਕੁ ਲਾਈਨਾਂ ਖਿੱਚੀਆਂ ਨੇ, ਇਸ ਸਮੇਂ ਦਾ ਇੱਕ ਸੀਨ ਖਿੱਚਿਆ ਕਵੀ ਨੇ। ਉਹ ਸੀਨ ਕੀ ਹੈ? ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ। ਕਹਿੰਦੇ ਹਨੇਰੀ ਰਾਤ ਹੈ, ਬਿਜਲੀ ਚਮਕਦੀ ਹੈ, ਜਦੋਂ ਬਿਜਲੀ ਲਸ਼ਕਦੀ ਹੈ ਤੇ ਥੋੜਾ ਜਿਹਾ ਚਾਨਣ ਹੁੰਦਾ ਹੈ। ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਾਤਾਰ ਦੀ, ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਕੀ ਹੋਇਆ? ਬਿਜਲੀ ਲਸ਼ਕੀ, ਗੁਰੂ ਗੋਬਿੰਦ ਸਿੰਘ ਨੇ ਦੇਖਿਆ ਪਿੱਛੇ ਮੁੜ ਕੇ ਥੋੜਾ ਜਿਹਾ ਚਾਨਣ ਹੋਇਆ, ਭਾਈ ਦਇਆ ਸਿੰਘ ਬਾਬਾ ਜੁਝਾਰ ਸਿੰਘ ਦੀ ਲਾਸ਼ ਨੂੰ ਆਪਣੇ ਪੱਟਾਂ ਤੇ ਧਰੀ ਪਿਆ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਉਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਓਏ ਦੁਨੀਆ ਦੇ ਦਾਤਿਆ, ਇਹ ਨਹੀਂ ਕਿ ਤੇਰਾ ਤੇਰੇ ਪੁੱਤਾਂ ਨਾਲ ਪਿਆਰ ਨਹੀਂ ਹੈ। ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਉਹ ਪਾਤਸ਼ਾਹ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੂੰ ਆਪਦੇ ਪੁੱਤ ਕੋਲ ਦੀ ਐਂ ਲੰਘ ਚੱਲਿਆ ਜਿਵੇਂ ਜਾਣਦਾ ਹੀ ਨਹੀਂ ਹੁੰਦਾ। ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਉਹ ਲੱਗਾ ਹੋਇਓ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਤੂੰ ਕਿਹੜੀ ਗੱਲ ਦੇ ਪਿੱਛੇ ਲੱਗਾ ਹੋਇਆ? ਕਿਸੇ ਪੰਛੀ ਦਾ ਪੁੱਤ ਵੀ ਚੜ੍ਹਾਈ ਕਰ ਜੇ ਨਾ, ਉਹ ਵੀ ਨਹੀਂ ਝੱਲਿਆ ਜਾਂਦਾ।
ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ, ਤੂੰ ਕਿਵੇਂ ਝੱਲੀ ਜਾਂਦਾ? ਤੈਨੂੰ ਆਪਣੇ ਪੁੱਤ ਦੇ ਪਏ ਸ਼ਹੀਦ ਹੋਏ ਬਾਬਾ ਜੁਝਾਰ ਸਿੰਘ ਦੇ ਕੋਲ ਦੀ ਐਂ ਲੰਘ ਚੱਲਿਆ ਜਿਵੇਂ ਜਾਣਦਾ ਹੀ ਨਹੀਂ ਹੁੰਦਾ। ਹੁਣ ਇੱਥੇ ਭਾਈ ਦਇਆ ਸਿੰਘ ਕਹਿੰਦੇ ਨੇ, ਜੀ ਚਾਹੁੰਦਾ ਇੱਥੇ ਕੁਝ ਪਿਆਰ ਚਿੱਤ ਲਾ ਦਿਆਂ, ਮੇਰਾ ਮਨ ਕਰਦਾ ਇੱਥੇ ਨਾ ਮੈਂ ਇੱਕ ਫਰਜ਼ ਨਿਭਾਵਾਂ। ਜੀ ਚਾਹੁੰਦਾ ਇੱਥੇ ਕੁਝ ਪਿਆਰ ਚਿੱਤ ਲਾ ਦਿਆਂ, ਨਿਭਾਈ ਦੀ ਅਖੀਰ ਉਹ ਰਸਮ ਨਿਭਾ ਦਿਆਂ, ਪੱਗ ਲਾਹ ਕੇ ਸੀਸ ਤੋਂ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਮੇਰਾ ਮਨ ਕਰਦਾ ਸੱਚੇ ਪਾਤਸ਼ਾਹ ਮੈਂ ਨਾ ਆਪਣੀ ਦਸਤਾਰ ਦਾ ਪੱਗ ਲਾਹ ਕੇ ਦਸਤਾਰ ਲਾਹ ਕੇ ਦੇ ਦੋ ਟੋਟੇ ਕਰ ਦਿਆਂ। ਜੀ ਚਾਹੁੰਦਾ ਇੱਥੇ ਕੁਝ ਪਿਆਰ ਚਿੱਤ ਲਾ ਦਿਆਂ, ਨਿਭਾਈ ਦੀ ਅਖੀਰ ਉਹ ਨਸਬ ਰਸਮ ਨਿਭਾ ਦਿਆਂ, ਪੱਗ ਲਾਹ ਕੇ ਸੀਸ ਤੋਂ ਦੋ ਟੋਟਕੇ ਬਣਾ ਦਿਆਂ। ਕਹਿੰਦਾ ਪਾਤਸ਼ਾਹ ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਗਰੀਬ ਤੋਂ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਪਾਤਸ਼ਾਹ ਦੁਨੀਆ 'ਚ ਗਰੀਬ ਤੋਂ ਗਰੀਬ ਪਿਓ ਦਾ ਪੁੱਤ ਵੀ ਮਰਦਾ ਨਾ, ਉਹ ਵੀ ਕਫਨ ਪਾਉਂਦਾ ਆਪਣੇ ਪੁੱਤ ਦੇ ਉੱਤੇ, ਤੇ ਤੂੰ ਐਂ ਲੰਘ ਚੱਲਿਆ ਆ ਮੇਰੀ ਪੱਗ ਦੇ ਦੋ ਟੋਟੇ ਕਰਦਾ, ਕਫਨ ਹੀ ਪਾ ਜਾ ਜਾਂਦਾ ਜਾਂਦਾ। ਹੁਣ guru gobind singh ਜਵਾਬ ਦਿੰਦੇ ਨੇ, ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਹੈ ਦਇਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਲੈ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਤੋਂ ਜੋ ਰਹੇ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਤੂੰ ਕੱਫਣ ਪਾਉਣ ਦੀ ਗੱਲ ਕਰਦਾ? ਜਿਹੜੇ ਬਿਨਾਂ ਤਨਖਾਹਾਂ ਤੋਂ ਮੇਰੇ ਨਾਲ ਤੁਰੇ ਫਿਰਦੇ ਰਹੇ, ਜਿਨ੍ਹਾਂ ਨੇ ਕਦੇ ਸੀ ਨਹੀਂ ਆਖੀ, ਉਹਨਾਂ ਨੂੰ ਛੱਡ ਕੇ ਮੈਨੂੰ ਪੁੱਤ ਪਿਆਰੇ ਹੋ ਗਏ। ਹੁਣ ਮੈਂ ਉਹਨਾਂ ਨਾਲ ਤੇ ਆਪਣੇ ਪੁੱਤਰਾਂ ਦੇ ਨਾਲ ਵਿਤਕਰਾ ਕਰਨਾ, ਇਹ ਨਹੀਂ ਹੋ ਸਕਦਾ। guru gobind singh ਪਿਤਾ ਕਹਿੰਦੇ, ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਤੇ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ, ਮੈਨੂੰ ਰਤਾ ਪਰਵਾਹ ਨਹੀਂ, ਭਾਵੇਂ ਜੱਗ ਸਾਰਾ ਬੇਸ਼ੱਕ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ guru gobind singh ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਮੇਰੇ ਤੋਂ ਇਹ ਨਹੀਂ ਸੁਣਿਆ ਜਾਣਾ ਕਿ ਮੈਂ ਆਪਣੇ ਪੁੱਤਾਂ ਤੇ ਕਫਨ ਪਾ ਜਾਂ, ਉਹ ਮਾਵਾਂ ਦੇ ਪੁੱਤ ਬਿਨਾਂ ਕਫਨਾਂ ਤੋਂ ਰਹਿ ਜਾਣ। ਉਹ ਦੁਨੀਆ ਵਾਲਿਓ, ਉਹ guru gobind singh ਨੇ ਸਾਡੀ ਖਾਤਰ ਆਪਣੇ ਪੁੱਤਰਾਂ ਤੇ ਕਫਨ ਨਹੀਂ ਸੀ ਪਾਇਆ।
ਆਪਣੇ ਅੰਦਰ ਝਾਤੀ ਮਾਰ ਕੇ ਦੇਖ ਲਓ, ਸਾਡੀ ਖਾਤਰ ਪੁੱਤ ਵਾਰ ਕੇ ਕਫਨ ਤੱਕ ਨਹੀਂ ਪਾਏ, ਸੰਸਕਾਰ ਤੱਕ ਨਹੀਂ ਕੀਤੇ। ਜਦੋਂ ਮਾਤਾਵਾਂ ਨੇ ਪੁੱਛਿਆ ਸੀ ਨਾ ਦਮਦਮਾ ਸਾਹਿਬ ਆ ਕੇ, ਗੁਰੂ ਪਿਤਾ ਜੀ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ, ਤੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਪਾਤਸ਼ਾਹ ਜੀ ਕਫਨ ਨਹੀਂ ਪਾ ਕੇ ਗਏ, ਪਿਆਰ ਨਹੀਂ ਕਰਕੇ ਗਏ, ਉਦਾਂ ਹੀ ਤੁਰ ਗਏ ਨੇ।